Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਫਾਰਮ ਟਰੈਕ 60 2009 ਮਾਡਲ, ਇਸ ਦੇ ਪਿਛਲੇ ਟਾਇਰ ਹਨ ਜੀ 55 ਪੈਸੇ ਤੇ ਅਗਲੇ ਟਾਇਰ ਹਨ ਜੀ 90 ਪੈਸੇ। ਏਰੀਆ ਹੈ ਜੀ ਤਰਨਤਾਰਨ, ਪਿੰਡ ਹੈ ਜੀ ਕਰਮਾਵਾਲਾ। ਮੋਬਾਈਲ ਨੰਬਰ ਹੈ ਜੀ ਵੇਚਣ ਵਾਲੇ ਵੀਰ ਦਾ 9781162442, 9781162442 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਸ ਫਾਰਮ ਟਰੈਕ ਟਰੈਕਟਰ ਬਾਰੇ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ। ਇਸ ਨੂੰ ਤੁਸੀਂ ਤਸੱਲੀ ਨਾਲ ਵਾਹ ਕੇ, ਚਲਾ ਕੇ, ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ, ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਇਸ ਦਾ ਮੁੱਲ ਰੱਖਿਆ ਗਿਆ ਹੈ 2,70,000 ਰੁਪਈਆ। ਕੋਈ ਫਿਕਸ ਪ੍ਰਾਈਜ਼ ਨਹੀਂ ਹੈ, ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ। ਮੌਕੇ ਤੇ ਜਾ ਕੇ ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ। ਬਹੁਤ ਵਧੀਆ ਇਹ ਘਰ ਵਿੱਚ ਰੱਖਣ ਲਈ ਟਰੈਕਟਰ ਹੈ ਜੀ। ਦੂਜੇ ਨੰਬਰ ਤੇ ਹਨ ਜੀ ਸਾਡੇ ਕੋਲ 11 ਹੱਲਾਂ, ਬਹੁਤ ਹੀ ਮਜ਼ਬੂਤ ਭਾਰੀਆਂ ਬਣੀਆਂ ਹੋਈਆਂ। ਪਿੰਡ ਹੈ ਜੀ ਇਸ ਦਾ ਛਾਪਾ, ਜ਼ਿਲ੍ਹਾ ਬਰਨਾਲਾ। ਇਸ ਦਾ ਮੁੱਲ ਰੱਖਿਆ ਗਿਆ ਹੈ 25,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਬਹੁਤ ਹੈਵੀ ਮਜ਼ਬੂਤ ਇਹ ਹੱਲਾਂ ਹਨ ਜੀ, ਕਲਸੀ ਵਾਲੀਆਂ ਦੀਆਂ ਬਣੀਆਂ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8569000094, 8569000094 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਹਨਾਂ ਹੱਲਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰਕੇ ਕਿਸੇ ਵੀ ਚੀਜ਼ ਬਾਰੇ ਪੁੱਛ ਸਕਦੇ ਹੋ। ਅੱਗੇ ਹੈ ਜੀ ਤੀਜੇ ਨੰਬਰ ਤੇ ਸਾਡੇ ਕੋਲ ਫੋਰਡ ਮੋਡੀਫਾਈਡ 3600। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਇਹ ਟਰੈਕਟਰ ਹੈ। ਇਸ ਨੂੰ ਪੂਰਾ ਤਸੱਲੀ ਨਾਲ ਤਿਆਰ ਕੀਤਾ ਜਾਂਦਾ ਹੈ। 2K ਦਾ ਪੇਂਟ ਲੱਗਿਆ ਹੋਇਆ, ਪੂਰਾ ਓਕੇ ਟਰੈਕਟਰ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀਰ ਨੇ ਤਿਆਰ ਕਰਨ ਵਿੱਚ ਕਮੀ ਨਹੀਂ ਛੱਡੀ। ਇਸ ਵੀਰ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਤਿਆਰ ਹੁੰਦੇ ਰਹਿੰਦੇ ਹਨ। ਸਾਰੇ ਟਰੈਕਟਰਾਂ ਨੂੰ ਬਹੁਤ ਤਸੱਲੀ ਨਾਲ ਤਿਆਰ ਕੀਤਾ ਜਾਂਦਾ ਹੈ। ਵਧੀਆ ਫਾਈਬਰ ਹੁੱਡ, ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਏਰੀਆ ਹੈ ਜੀ ਇਸ ਦਾ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ। ਵੇਚਣ ਵਾਲੇ ਵੀਰ ਦਾ ਨੰਬਰ ਹੈ 62837 97416, 62837 97416 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। 94 ਮਾਡਲ ਇਹ ਟਰੈਕਟਰ ਹੈ। ਇਸ ਦਾ ਮੁੱਲ ਰੱਖਿਆ ਗਿਆ 2,15,000 ਰੁਪਈਆ। ਅੱਗੇ ਹੈ ਜੀ ਸਾਡੇ ਕੋਲ Hyundai ਵਰਨਾ, full top model, Punjab number, 2010 model, Punjab number ਦੂਜੇ ਨਾਂ ਤੇ। ਇਸ ਦੇ 90 ਪੈਸੇ ਟਾਇਰ ਹਨ ਜੀ, ਓਰੀਜਨਲ ਕਲਰ।
ਕੋਈ ਐਕਸੀਡੈਂਟ ਨਹੀਂ, ਸਾਰੇ ਸ਼ੀਸ਼ੇ ਨਾਲ ਦੇ, ਏਸੀ ਹੀਟਰ ਪੂਰਾ ਕੰਮ ਕਰਦਾ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਗੱਡੀ ਹੈ, ਬਿਲਕੁਲ ਲੋਕਲ ਚੱਲੀ ਹੋਈ। ਇਸ ਦਾ ਮੁੱਲ ਰੱਖਿਆ ਗਿਆ ਹੈ 2,55,000 ਰੁਪਈਆ। ਕੋਈ ਫਿਕਸ ਪ੍ਰਾਈਜ਼ ਨਹੀਂ ਹੈ, ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8427725955, 8427725955 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ ਇਸ ਗੱਡੀ ਬਾਰੇ ਹੋਰ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਗੱਡੀ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਅੱਗੇ ਹੈ ਜੀ ਸਾਡੇ ਕੋਲੇ ਤੂੜੀ ਵਾਲੀ ਟਰਾਲੀ 16 ਬਾਈ 6 ਦੀ, ਕੰਪਲੀਟ ਜਾਲੀ ਸਮੇਤ, ਚੌਰਸ ਹਿੱਸਾ। ਇਸ ਦੇ ਟਾਇਰ ਹਨ ਜੀ 40 ਪੈਸੇ, ਫਰਸ਼ ਸਾਫ ਸਾਫ ਬੇਦਾਗ, ਜਾਲੀ। ਇਸ ਦਾ ਮੁੱਲ ਰੱਖਿਆ ਗਿਆ ਹੈ 82,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਸਿੰਗਲ ਟਾਇਰੀ ਤੂੜੀ ਵਾਲੀ ਟਰਾਲੀ ਹੈ ਜੀ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8427725955, 8427725955 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਹੈ ਜੀ। ਬਾਕੀ ਹੋਰ ਜਾਣਕਾਰੀ ਲੈਣ ਲਈ ਵੀਡੀਓ ਦੇ ਵਿੱਚ ਸਾਰੇ ਮਾਲਕ ਵੀਰਾਂ ਦੇ ਨੰਬਰ ਦੇ ਦਿੱਤੇ ਗਏ ਹਨ, ਤੁਸੀਂ ਉਹਨਾਂ ਨੰਬਰਾਂ ਤੇ ਲਾ ਕੇ ਵਾਹਨਾਂ ਦੀ ਜਾਣਕਾਰੀ ਲੈ ਸਕਦੇ ਹੋ। ਬਾਕੀ ਇਹੋ ਜੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ 8622822751, 8622822751 ਤੇ ਵੇਚਣ ਵਾਲੇ ਵਾਹਨ ਦੀਆਂ 8-10 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਐਡ ਕਰਵਾਉਣ ਵਾਲਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਹੈ, ਇਸ ਵਿੱਚ ਤੁਸੀਂ 8-10 ਫੋਟੋਆਂ ਪਾ ਕੇ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਐਡ ਕਰਵਾਉਣ ਲਈ ਕਿਸੇ ਵੀ ਵੀਰ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ। ਇਸ ਨੰਬਰ ਤੇ ਇੱਕ WhatsApp group ਵੀ ਬਣਾਇਆ ਗਿਆ, ਜਿਸ ਵਿੱਚ ਤੁਸੀਂ ਐਡ ਹੋ ਕੇ ਰੋਜ਼ਾਨਾ ਨਵੀਂ ਤੋਂ ਨਵੀਂ ਟਰੈਕਟਰਾਂ ਦੀ ਵੀਡੀਓ ਦੇਖ ਸਕਦੇ ਹੋ। ਤੇ ਇਹੋ ਜਿਹੀਆਂ ਰੋਜ਼ਾਨਾ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।